ਇਹ ਤੁਸੀਂ ਵੇਖ ਰਹੇ ਸੋਹਲ ਫਾਰਮ, ਵੀਰ ਰਵਿੰਦਰ ਸੋਹਲ ਦੇ ਫਾਰਮ ਤੇ ਪਹੁੰਚੇ ਹਾਂ ਅੱਜ। ਨੀਲੀ ਰਾਵੀ ਦੇ ਜਾਨਵਰ ਜੇ ਸ਼ੌਂਕ ਪੂਰਾ ਕਰਨਾ ਹੋਵੇ ਨਾ ਤੇ ਇੱਥੇ ਆ ਕੇ ਹੋ ਜਾਂਦਾ ਵਾ, ਕਿਉਂਕਿ ਬਹੁਤ ਸੋਹਣੇ ਬਿਊਟੀ ਵਾਲੇ ਵੀ ਤੇ ਦੁੱਧ ਵਾਲੇ ਪੱਖ ਤੋਂ ਵੀ ਬਹੁਤ ਸੋਹਣੇ ਜਾਨਵਰ ਵੀਰ ਕੋਲ। ਤੇ ਖਾਸ ਗੱਲ ਬੁੱਲ ਫੁੱਲ ਰਿਕਾਰਡ ਵਾਲਾ ਜੋਰਾ, ਜਿਹਦੇ ਕਿ ਬੱਚੇ ਵੀ ਆ ਗਏ ਆ। ਇੱਕ ਵਾਰੀ ਤੁਹਾਨੂੰ ਸਾਰੇ ਜਾਨਵਰ ਜਿਹੜੇ ਦਿਖਾ ਦਿੰਨੇ। ਇੰਨੇ ਬਿਊਟੀ ਵਾਲੇ ਤੇ ਇੰਨੀ ਗਿਣਤੀ ਦੇ ਵਿੱਚ ਜਾਨਵਰ ਜਿਹੜੇ ਆ ਉਹ ਅੱਜ ਕੱਲ੍ਹ ਕੋਈ ਵਿਰਲੇ ਘਰ 'ਚ ਵੇਖਣ ਨੂੰ ਮਿਲਦੇ ਆ। ਜਿਵੇਂ ਕਹਿ ਲਈਏ ਮੋਹਰਾ ਦੀਆਂ ਤੇ ਕਾਫੀ ਲੋਕ ਪਾਲੀ ਫਿਰਦੇ ਆ, ਪਰ ਨੀਲੀ ਰਾਵੀ ਦੇ ਵਿੱਚ ਗੱਲ ਕਰੀਏ ਤਾਂ ਜ਼ਿਆਦਾ ਗਿਣਤੀ ਦੇ ਵਿੱਚ ਜਾਨਵਰ ਵੀਰ ਰਵਿੰਦਰ ਸੋਹਲ ਕੋਲ ਹੀ ਆ ਸਾਡੇ ਏਰੀਏ ਦੇ ਵਿੱਚ, ਤੇ ਜਾਂ ਅੰਕਲ ਰਸਾਲ ਸਿੰਘ ਦਿਓਲ ਹੋਣੀ ਆ। ਤੇ ਇੱਥੋਂ ਤੁਸੀਂ ਇਹਨਾਂ ਦੇ ਬਿਊਟੀ ਦਾ ਅੰਦਾਜ਼ਾ ਲਾ ਸਕਦੇ ਜੇ। ਇਹ ਹੈ ਜੋਰਾ ਬੁੱਲ। ਜੋਰੇ ਦਾ ਕੱਟ ਤੁਹਾਨੂੰ ਕਿਵੇਂ ਦਾ ਲੱਗਦਾ ਇਹਦੇ ਬਾਰੇ ਜ਼ਰੂਰ ਕਮੈਂਟ ਕਰਿਓ। ਇਹਦੀ ਫੇਸ ਕੁਆਲਿਟੀ ਬਹੁਤ ਸੋਹਣੀ, ਅੱਗੇ ਬੱਚਿਆਂ ਦੇ ਵਿੱਚ ਵੀ ਬਿਊਟੀ ਪੂਰੀ ਆਉਂਦੀ ਆ। ਤੇ ਸਿੰਗ ਦੀ ਕੁਆਲਿਟੀ ਵੀ ਚੈੱਕ ਕਰਿਓ ਇੱਕ ਵਾਰੀ। ਸਿੰਗ ਵੀ ਬਿਲਕੁਲ ਛੋਟਾ, ਉਮਰ ਤੇ ਮੈਨੂੰ ਲੱਗਦਾ ਕੋਈ ਤਕਰੀਬਨ ਕਿੰਨੀ ਉਮਰ ਹੋ ਗਈ ਇਹਦੀ? ਚਾਰ ਦੰਦ ਹੋ ਗਿਆ। ਠੀਕ ਹੈ, ਅੱਖ ਚੈੱਕ ਕਰ ਸਕਦੇ ਤੁਸੀਂ।